1980 ਵਿੱਚ ਇੰਦਰਾ ਗਾਂਧੀ ਜੀ ਵੱਲੋਂ ਲਾਈ ਗਈ ਸੀਗੀ। ਉਹ 'ਤੇ ਫਿਲਮ ਬਣੀ ਹੈ ਸਾਰੀ ਇਹ। ਉਹਨਾਂ 'ਤੇ ਥੋੜ੍ਹੇ ਜਿਹੇ ਉਹਨਾਂ ਦੇ ਜੋ ਆਪਣੀ ਹਿਸਟਰੀ 'ਚ ਜੋ ਜੋ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਜੋ ਚੰਗੇ ਕੰਮ ਕਰੇ ਨੇ, ਜੋ ਦੇਸ਼ ਦੇ ਹਿੱਤਾਂ ਲਈ ਸੀਗੇ, ਉਹ ਇਹਦੇ ਵਿੱਚ ਬਕਾਇਦਾ ਬਰੂ ਇੱਕ ਦਰਸਾਏ ਗਏ ਨੇ। ਬਹੁਤ ਅੱਛੀ ਫਿਲਮ ਹੈ, ਪਰ ਕਿਤੇ ਨਾ ਕਿਤੇ ਉਹ ਹੁਣ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਕੁਛ ਤਾਂ ਅਗਰ ਆਪਾਂ ਗੱਲ ਕਰਦੇ ਹਾਂ, ਕਾਂਗਰਸ ਨੇ ਹੀ ਇਸ ਦਾ ਵਿਰੋਧ ਕਰਨਾ ਹੁਣ ਸ਼ੁਰੂ ਕਰ ਦਿੱਤਾ ਹੈ ਕਿ ਐਮਰਜੈਂਸੀ ਨੂੰ ਕਿਤੇ ਨਾ ਕਿਤੇ ਹੁਣ ਐਵੇਂ ਸ਼ੋਅ ਕੀਤਾ ਜਾ ਰਿਹਾ ਹੈ ਕਿ ਉਹ ਇੰਦਰਾ ਗਾਂਧੀ ਜੀ ਨੇ ਬਹੁਤ ਗਲਤ ਸਟੈਪ ਉਠਾਇਆ। ਅਤੇ ਨਾਲ ਹੀ ਨਾਲ ਇੱਕ ਹੋਰ ਤੁਸੀਂ ਟ੍ਰੇਲਰ ਜੋ ਤੁਸੀਂ ਵੀ YouTube 'ਤੇ ਵੀ, Instagram 'ਤੇ ਵੀ ਬਹੁਤ ਜ਼ਿਆਦਾ ਚੱਲ ਰਿਹਾ, ਉਹਦੇ ਵਿੱਚ ਇੱਕ ਭਿੰਡਰਾਂ ਵਾਲਾ ਸੰਤਾਂ ਜੀ ਦਾ ਇੱਕ ਰੋਲ ਇਨਸਾਨ ਜੋ ਨਿਭਾ ਰਿਹਾ, ਉਹ ਇਹ ਗੱਲ ਕਹਿ ਰਿਹਾ ਹੈ ਕਿ ਸਾਨੂੰ ਖਾਲਿਸਤਾਨ ਚਾਹੀਦਾ। ਸਿੱਖ ਜਥੇਬੰਦੀਆਂ ਨੇ ਇਸ ਦਾ ਵੀ ਵਿਰੋਧ ਕੀਤਾ ਹੈ ਕਿ ਜੀ ਕਦੇ ਸੰਤ ਭਿੰਡਰਾਂ ਵਾਲਿਆਂ ਜੀ ਨੇ ਅੱਜ ਤੱਕ ਖਾਲਿਸਤਾਨ ਦੀ ਮੰਗ ਨਹੀਂ ਰੱਖੀ। ਹਾਂ, ਉਹਨਾਂ ਨੇ ਜ਼ਰੂਰ ਇਸ ਕੁਝ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ, YouTube 'ਤੇ ਵੀ ਪਈਆਂ ਨੇ, ਉਹਨਾਂ ਨੇ ਕਿਹਾ ਕਿ ਅਗਰ ਭਾਰਤ ਸਰਕਾਰ ਸਾਨੂੰ ਖਾਲਿਸਤਾਨ ਦਿੰਦੀ ਹੈ ਤਾਂ ਅਸੀਂ ਜ਼ਰੂਰ ਲਵਾਂਗੇ। ਇੱਕ ਸਵਾਮੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਨੇ, ਉਹਨਾਂ ਨੇ ਵੀ ਇਹੀ ਗੱਲ ਦਾ ਕਿਤੇ ਨਾ ਕਿਤੇ YouTube 'ਤੇ ਸਵੀਕਾਰ ਕੀਤਾ ਹੈ ਕਿ ਹਾਂ, ਜਦੋਂ ਮੈਂ ਉਹਨਾਂ ਨੂੰ ਮਿਲਣ ਜਾਂਦਾ ਸੀਗਾ ਸੰਤਾਂ ਨੂੰ, ਉਹਨਾਂ ਨੇ ਕਦੇ ਵੀ ਕਿਸੇ ਸਾਨੂੰ ਮਤਲਬ ਗੱਲਬਾਤ 'ਚ ਖਾਲਿਸਤਾਨ ਦੀ ਗੱਲ ਨਹੀਂ ਕਰੀ ਕਿ ਸਾਨੂੰ ਖਾਲਿਸਤਾਨ ਚਾਹੀਦਾ। ਹਾਂ, ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ ਕਿ ਸਾਨੂੰ ਜੋ ਪੰਜਾਬ ਦੇ ਹਿੱਤ ਹੈ, ਜੋ ਪੰਜਾਬ ਦੇ ਇੱਕ ਹੱਕ ਬਣਦਾ ਹੈ, ਉਹ ਜ਼ਰੂਰ ਦੇਣਾ ਚਾਹੀਦਾ। ਕਿ ਜੋ ਪੰਜਾਬ 1947 ਤੋਂ ਪਹਿਲਾਂ ਸੀਗਾ, ਕਿਤੇ ਨਾ ਕਿਤੇ ਉਹਨੂੰ ਵੰਡਿਆ ਹੀ ਹਿੱਸਿਆਂ 'ਚ ਗਿਆ। ਪਹਿਲਾਂ ਦੇਖੋ, ਅਗਰ ਆਪਾਂ 1947 ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਅਗਰ ਆਪਾਂ punjab ਦੀ ਗੱਲ ਕਰਦੇ ਹਾਂ, ਇੰਡੀਆ ਦੇ ਵਿੱਚ, ਤਾਂ ਜਿਹੜਾ ਪੰਜਾਬ ਸੀਗਾ ਦੇਖੋ ਉਹ ਸਰਸਾ ਬਿਆਸ ਨਦੀ ਤੋਂ ਲੱਗ ਕੇ ਜਾਂ ਕਹਿ ਦਈਏ ਆਪਾਂ ਦਿੱਲੀ ਤੋਂ ਲੱਗ ਕੇ ਉਹ ਕਿਤੇ ਨਾ ਕਿਤੇ ਅਫਗਾਨਿਸਤਾਨ ਤੱਕ ਪਹੁੰਚਿਆ ਸੀਗਾ। ਇੱਧਰੋਂ ਅਗਰ ਆਪਾਂ ਭੂਟਾਨ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਰਿਹਾ। ਤਾਂ ਜੋ ਕਹਿੰਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਦਾ ਜੋ ਰਾਜ ਹੈ, ਸਾਨੂੰ ਕਮ ਸੇ ਕਮ ਜੋ ਪੰਜਾਬ ਸੀਗਾ ਸਾਡਾ, ਕਮ ਸੇ ਕਮ ਉਹ ਪੰਜਾਬ ਨੂੰ ਤੂੰ ਪੰਜਾਬ ਤਾਂ ਰਹਿਣ ਦਿੰਦੇ। ਉਹਨੂੰ ਤੁਸੀਂ ਪਹਿਲਾਂ ਤਾਂ 1947 ਤੋਂ ਬਾਅਦ ਅੱਧਾ ਤਾਂ ਪੰਜਾਬ ਨੂੰ ਤੁਸੀਂ ਨੇ ਪਾਕਿਸਤਾਨ ਦੇ ਵਿੱਚ ਦਿੱਤਾ। ਉਸ ਤੋਂ ਬਾਅਦ ਤੁਸੀਂ ਜਦੋਂ ਪੰਜਾਬ 47 ਬਣ ਜਾਂਦਾ, ਅੱਧਾ ਜਿਹੜਾ ਇੱਕ ਕਹਿੰਦੇ ਨਾ ਕਿ ਕੁਝ ਘਟਨਾਵਾਂ ਐਸੀਆਂ ਹੁੰਦੀਆਂ ਨੇ ਆਜ਼ਾਦੀ ਤੋਂ ਬਾਅਦ ਕਿ ਪਾਕਿਸਤਾਨ ਨਾਲ ਕਿਤੇ ਨਾ ਕਿਤੇ ਖੂਨ ਖਰਾਬਾ ਹੋ ਜਾਂਦਾ।
ਜਗ੍ਹਾ ਨੂੰ ਲੈ ਕੇ। ਕੁਝ ਸਾਡੇ ਹਿੰਦੂ ਭਾਈਚਾਰਾ ਜਾਂ ਸਿੱਖ ਕਮਿਊਨਿਟੀ ਜਿਹੜੀ ਪਾਕਿਸਤਾਨ 'ਤੇ ਰਹਿੰਦੀ ਸੀ, ਉਹਨਾਂ ਨੇ ਕਿਹਾ ਤੁਸੀਂ ਇਹ ਹੁਣ ਪਾਕਿਸਤਾਨ ਬਣ ਚੁੱਕਿਆ, ਇਹ ਮੁਸਲਮਾਨੀ ਉਰੇ ਰਹਿ ਸਕਦੇ ਨੇ, ਇਕੱਲੇ ਮੁਸਲਮਾਨ ਹੀ ਰਹਿਣਗੇ, ਤਾਂ ਤੁਸੀਂ ਆਪਣਾ ਸੇਫਟੀ ਵਾਸਤੇ ਤੁਸੀਂ ਇੰਡੀਆ ਜਾ ਸਕਦੇ ਹੋ। ਉਸ ਤੋਂ ਬਾਅਦ ਫਿਰ ਇੰਡੀਆ ਬਣ ਚੁੱਕਿਆ ਸੀਗਾ ਆਪਣਾ। ਤਾਂ ਇੰਡੀਆ ਦੇ ਕੁਝ ਲੋਕ ਕਹਿੰਦੇ ਸੀਗੇ, ਹੱਲੇ ਹੋਏ ਜਿਹਨੂੰ ਕਹਿ ਦਈਏ ਆਪਾਂ ਪੰਜਾਬੀ 'ਚ, ਹੱਲਿਆਂ ਦੇ ਵਿੱਚ ਇਹ ਸੀਗਾ ਕਿ ਜਿਹੜਾ ਇੱਧਰਲਾ ਏਰੀਆ ਸੀਗਾ ਆਪਣਾ, ਦਿੱਲੀ, ਕਰਨਾਲ ਹੋ ਗਿਆ, ਹਰਿਆਣਾ ਹੋ ਗਿਆ ਦਾ ਕੁਛ ਏਰੀਆ ਅਤੇ punjab ਦਾ ਕੋਈ ਏਰੀਆ ਅਤੇ ਦਿੱਲੀ ਲਗਾ ਲਓ, ਇਹ ਕੁਛ ਲੋਕ ਜਿਹੜੇ ਮੁਸਲਮਾਨ ਉਰੇ ਰਹਿੰਦੇ ਸੀਗੇ, ਉਹਨਾਂ ਨੂੰ ਆਪਣੀਆਂ ਪ੍ਰੋਪਰਟੀਆਂ ਛੱਡ ਕੇ, ਆਪਣਾ ਪੈਸਾ ਟਕਾ, ਸਾਰੇ ਜ਼ਮੀਨ ਜਾਇਦਾਦ ਛੱਡ ਕੇ ਕਿਤੇ ਨਾ ਕਿਤੇ ਪਾਕਿਸਤਾਨ 'ਚ ਸ਼ਿਫਟ ਹੋਣਾ ਪਿਆ। ਐਵੇਂ ਹੀ ਪਾਕਿਸਤਾਨ ਦੇ ਵਿੱਚ ਜਿਹੜੇ ਆਪਣੇ ਸਰਦਾਰ ਭਾਈ ਰਹਿੰਦੇ ਸੀਗੇ, ਹਿੰਦੂ ਕਮਿਊਨਿਟੀ ਰਹਿੰਦੀ ਸੀ, ਉਹਨਾਂ ਨੂੰ ਵੀ ਆਪਣੇ ਜ਼ਮੀਨਾਂ ਜਾਇਦਾਦ ਬਿਜ਼ਨਸ ਛੱਡ ਕੇ ਇੰਡੀਆ ਸ਼ਿਫਟ ਹੋਣਾ ਪਿਆ। ਇਹ ਚੀਜ਼ਾਂ ਤੋਂ ਬਾਅਦ punjab ਦੇ ਫਿਰ ਜਦ ਆਜ਼ਾਦੀ ਮਿਲੀ ਹੈ, ਆਜ਼ਾਦੀ ਮਿਲਣ ਤੋਂ ਬਾਅਦ 47 ਤੋਂ ਬਾਅਦ punjab ਦੇ ਵਿੱਚੋਂ ਹਰਿਆਣਾ ਬਣਾ ਦਿੱਤਾ ਜਾਂਦਾ ਅਤੇ ਹਿਮਾਚਲ ਬਣਾ ਦਿੱਤਾ ਜਾਂਦਾ। Punjab ਇੱਕ ਛੋਟਾ ਜਿਹਾ ਕਸਬਾ ਬਣ, ਇੱਕ ਸਟੇਟ ਆ ਜਿਹੜੀ ਬਹੁਤ ਵੱਡੀ ਸਟੇਟ ਜਿਹਨੂੰ ਕਹੀ ਜਾਂਦੀ ਸੀ, ਇੱਕ ਛੋਟਾ ਜਿਹਾ ਹਿੱਸਾ ਬਣ ਕੇ ਰਹਿ ਗਿਆ। ਉਸ ਤੋਂ ਬਾਅਦ ਗੱਲਬਾਤ ਚੱਲਦੀ ਚੱਲਦੀ ਤੋਂ ਟਾਈਮ ਜਿਵੇਂ ਜਿਵੇਂ ਆਪਣਾ ਟਾਈਮ ਬੀਤਦਾ ਜਾਂਦਾ, ਤਾਂ ਉਹਦੇ ਵਿੱਚ punjab ਨੂੰ ਐਮਰਜੈਂਸੀ 1984 ਦਾ, ਜਿਹਨੂੰ ਬਲੂ ਸਟਾਰ ਦਾ ਕਹਿੰਦੇ ਆ, ਉਹਦਾ ਵੀ ਆਪਾਂ ਨੂੰ ਕਿਤੇ ਨਾ ਕਿਤੇ ਖਾਮਿਆਜ਼ਾ ਜਿਹੜਾ ਉਹ ਭੁਗਤਣਾ ਪਿਆ। ਕਤਲੇਆਮ ਹੁੰਦੇ ਨੇ, ਕਿਤੇ ਨਾ ਕਿਤੇ ਅੱਤਵਾਦ punjab ਦੇ ਵਿੱਚ ਆਉਂਦਾ, ਉਸ ਨੂੰ ਵੀ ਠੱਲ ਪਾਉਣ ਲਈ ਜਾਂ ਕਿਤੇ ਨਾ ਕਿਤੇ ਮਾਹੌਲ ਨੂੰ ਠੰਡਾ ਕਰਨ ਦੇ ਬਹੁਤ ਟਾਈਮ ਲੱਗ ਜਾਂਦਾ। ਬਹੁਤ ਖੂਨ ਖਰਾਬਾ ਹੁੰਦਾ, ਨੌਜਵਾਨ ਵੀਰ ਮਾਰੇ ਜਾਂਦੇ ਨੇ, ਸਾਡੇ ਕੁਝ ਪੁਲਿਸ ਮੁਲਾਜ਼ਮ ਭਰਾ ਹੁੰਦੇ ਨੇ, ਉਹਨਾਂ ਨੂੰ ਵੀ ਸ਼ਹੀਦ ਕੀਤਾ ਜਾਂਦਾ। ਚਾਹੇ ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਉਹਨਾਂ ਨੂੰ ਕੌਣ ਮਾਰਦਾ ਸੀਗਾ, ਉਹ ਸਰਕਾਰਾਂ ਨੇ ਆਪਣੀਆਂ ਆਪਣੀਆਂ ਰਿਪੋਰਟਾਂ ਪੇਸ਼ ਕੀਤੀਆਂ ਨੇ। ਉਹਨਾਂ ਵਿੱਚ ਸਾਨੂੰ ਕਿਤੇ ਨਾ ਕਿਤੇ ਹੁਣ ਤੱਕ ਹਾਲ ਤੱਕ ਜੋ punjab ਨੇ ਇਹਦਾ ਇੱਕ ਜਿਹੜਾ ਘਾਟਾ ਹੈ ਉਹ ਹਾਲ ਤੱਕ ਨਹੀਂ ਪੂਰਾ ਹੋਇਆ ਸਾਤੋਂ। ਅਤੇ ਐਸੀਆਂ ਹੀ ਫਿਲਮਾਂ ਹੁਣ ਕਿਤੇ ਨਾ ਕਿਤੇ punjab ਨੂੰ ਐਸਾ ਹੀ ਮਾਹੌਲ ਹੁਣ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ ਫਿਲਮ ਦੇ ਜਿਹੜੀ ਰਿਲੀਜ਼ ਹੋ ਰਹੀ ਹੈ ਉਹਦੇ ਨਜ਼ਰ ਦੇ ਹਿਸਾਬ ਨਾਲ। ਜਿਹੜੀ ਇੱਕ ਫਿਲਮ ਆ ਰਹੀ ਹੈ ਐਮਰਜੈਂਸੀ, ਹੁਣ ਜਿਹੜਾ ਆਪਾਂ ਪ੍ਰੋਗਰਾਮ ਲੈ ਰਹੇ ਹਾਂ ਉਹ ਇਹੀ ਹੈ ਕਿ ਫਿਲਮ ਐਮਰਜੈਂਸੀ ਕੀ ਆਪਣੀ ਭਾਈਚਾਰੇ 'ਚ ਪਵਾੜ ਪਾਏਗੀ। ਤੁਹਾਨੂੰ ਪਤਾ ਹੀ ਹੈ ਕਿ ਅਗਰ ਫਿਲਮ ਰਿਲੀਜ਼ ਹੋ ਜਾਂਦੀ ਹੈ punjab ਦੇ ਵਿੱਚ ਜਾਂ ਕਿਸੇ ਹੋਰ ਸਟੇਟਾਂ ਦੇ ਵਿੱਚ, ਉਹਦੇ ਵਿੱਚ ਕੁਝ ਗੱਲਾਂ ਐਸੀਆਂ ਕਹੀਆਂ ਗਈਆਂ ਨੇ, ਸੈਂਸਰ ਬੋਰਡ ਵੱਲੋਂ ਵੀ ਉਹਨਾਂ ਨੂੰ ਮਾਨਤਾ ਪ੍ਰਾਪਤ ਦਿੱਤੇ ਗਏ ਨੇ, ਉਹ ਸ਼ੋਟ ਨੇ ਜਾਂ ਜੋ ਇੱਕ ਸੀਨ ਨੇ ਉਹ ਹਟਾਏ ਨਹੀਂ ਗਏ। ਉਹ ਕਿਤੇ ਨਾ ਕਿਤੇ ਹੁਣ ਭਾਈਚਾਰੇ ਦੇ ਉੱਤੇ ਜਿਹੜਾ ਇੱਕ ਭਾਈਚਾਰਾ ਉਹ ਤਲਵਾਰ ਦੀ ਤਰ੍ਹਾਂ ਲਮਕਣ ਲੱਗ ਗਿਆ। ਹੁਣ punjab ਦੀ ਗੱਲ ਕਰਦੇ ਹਾਂ ਤਾਂ punjab ਦੇ ਵਿੱਚ ਅਗਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਉਹੀ 84 ਵਾਲਾ ਮਾਹੌਲ ਬਣ ਸਕਦਾ ਹੈ, ਜੋ ਕਿ ਹਿੰਦੂ ਭਾਈਚਾਰਾ ਜਾਂ ਮੁਸਲਿਮ ਭਾਈਚਾਰੇ 'ਚ ਇੱਕ ਪਿਆਰ ਮੁਹੱਬਤ ਬਣਿਆ ਹੋਇਆ, ਕਿ ਉਹ ਕਿਤੇ ਨਾ ਕਿਤੇ ਹੁਣ ਨਫ਼ਰਤ ਜਿਹੜੀ ਇੱਕ ਨਫ਼ਰਤ ਪੈਦਾ ਹੋ ਰਹੀ ਹੈ, ਕਿ ਉਹ ਕਿਤੇ ਨਾ ਕਿਤੇ ਹੁਣ punjab ਦੇ ਜਿਹੜੇ punjab ਹੈ, ਕਿ ਉਹਦੇ ਲਈ ਹੁਣ ਉਹ ਸਹੀ ਰਹੇਗੀ? ਇਹਦੇ ਤੁਸੀਂ ਵਿਸ਼ੇ ਬਾਰੇ ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਜਾਂ ਕਿਸੇ ਪ੍ਰਕਾਰ ਦਾ ਸਾਡੇ ਕੋਈ ਸਵਾਲ ਮਸ਼ਵਰਾ ਇਸ ਫਿਲਮ ਬਾਰੇ ਦੱਸਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਨੰਬਰ ਤੇ ਜ਼ਰੂਰ ਸੰਪਰਕ ਕਰੋ। ਸਾਡਾ ਇਹ ਪ੍ਰੋਗਰਾਮ aone punjabi tv ਤੇ ਪਾਵਰ ਆਫ ਵਰਲਡ ਤੇ ਟੈਲੀਕਾਸਟ ਹੋ ਰਿਹਾ ਹੈ। ਜੋ ਅਸੀਂ ਪ੍ਰੋਗਰਾਮ ਤੁਹਾਡੇ ਰੂਬਰੂ ਕਰਦੇ ਹਾਂ ਜੀ, ਇੱਕ 11 ਵਜੇ ਲੈ ਕੇ ਆਉਂਦੇ, ਇੱਕ 2:30 ਵਜੇ ਬਾਲੀਵੁੱਡ ਤੇ ਸਾਡਾ ਪ੍ਰੋਗਰਾਮ ਹੁੰਦਾ ਜੀ, ਤੇ ਇੱਕ 4 ਵਾਲਾ ਅਸੀਂ ਵਿਸ਼ਾ ਤੁਹਾਡੇ ਰੂਬਰੂ ਰੱਖਦੇ ਹਾਂ। ਇਹ ਜਿਹੜਾ ਅੱਜ ਵਿਸ਼ਾ ਲੈ ਕੇ ਆਏ ਹਾਂ, ਇਹ ਸਾਡੇ NRI ਵੀਰ ਨੇ ਜਿਹੜੇ ਤੇਜਿੰਦਰ ਸਿੰਘ ਕੈਨੇਡਾ ਤੋਂ, ਉਹਨਾਂ ਨੇ ਸਾਨੂੰ ਇਹ ਮੈਸੇਜ ਭੇਜਿਆ ਹੈ ਕਿ ਇੱਕ ਐਮਰਜੈਂਸੀ ਫਿਲਮ ਹੈ ਜੋ ਇੰਡੀਆ 'ਚ ਰਿਲੀਜ਼ ਹੋ ਰਹੀ ਹੈ, ਕਿ punjab ਦੇ ਭਾਈਚਾਰੇ ਲਈ ਉਹ ਖਤਰਾ ਤਾਂ ਨਹੀਂ ਹੈ ਉਸ ਨੂੰ ਅਗਰ ਰਿਲੀਜ਼ ਹੁੰਦੀ ਹੈ। ਇਹ ਜੋ ਵੀ ਆਪਾਂ ਹੁਣ ਪ੍ਰੋਗਰਾਮ ਕਰਦੇ ਹਾਂ, ਅਸੀਂ ਤਾਂ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਉਹਨਾਂ ਦਰਸ਼ਕਾਂ ਦਾ ਕਰਦੇ ਹਾਂ ਜੋ ਸਾਨੂੰ ਕੋਈ ਨਾ ਕੋਈ ਵਿਸ਼ਾ ਦੱਸਦੇ ਰਹਿੰਦੇ ਨੇ। ਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ ਤੇ ਅਰਬ ਕੰਟਰੀ 'ਚ ਜਿਹੜਾ ਸਾਡਾ ਪ੍ਰੋਗਰਾਮ ਦੇਖਿਆ ਜਾਂਦਾ, ਅਸੀਂ ਉਹ NI ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਹੁਣ ਆਪਾਂ ਦਰਸ਼ਕੋ ਇਹੀ ਗੱਲਬਾਤ ਕਰ ਰਹੇ ਹਾਂ ਇਹਦੇ ਵਿੱਚ ਕਿ ਜੋ ਫਿਲਮ ਐਮਰਜੈਂਸੀ ਹੈ, ਕਿ ਉਹ ਭਾਈਚਾਰੇ ਨੂੰ ਕਿਤੇ ਦੋ ਪਾੜ ਕਰੇਗੀ? ਜੋ ਇੱਕ ਹਿੰਦੂ ਭਾਈਚਾਰਾ ਮਤਲਬ ਤੇ ਮੁਸਲਮ ਭਾਈਚਾਰਾ ਤੇ ਸਿੱਖ ਭਾਈਚਾਰਾ, ਜ਼ਿਆਦਾਤਰ ਤੁਹਾਨੂੰ ਪਤਾ ਹੀ ਹੈ ਕਿ ਉਰੇ ਹੁਣ ਕ੍ਰਿਸਚਨ ਭਾਈਚਾਰਾ ਵੀ punjab ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਕਿ ਐਸੀਆਂ ਫਿਲਮਾਂ ਕਿ ਸਾਡੇ ਭਾਈਚਾਰੇ ਨੂੰ ਤੋੜਨ ਦਾ ਕੰਮ ਕਰਦੀਆਂ ਨੇ ਜਾਂ ਜੋੜਨ ਦਾ ਸਮਾਜ 'ਚ ਕੰਮ ਕਰਦੀਆਂ ਨੇ? ਅਗਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਠੀਕ ਹੈ, ਜੋ ਇਨਸਾਨ ਨੇ ਕੁਝ ਕੀਤਾ ਹੈ ਚੰਗਾ ਵੀ ਹੋ ਜਾਂਦਾ ਉਹਨਾਂ ਤੋਂ ਲਾਈਫ 'ਚ, ਮਾੜਾ ਵੀ ਹੋ ਜਾਂਦਾ। ਕੀ ਅਸੀਂ ਉਸ ਨੂੰ ਕਿਸ ਤਰ੍ਹਾਂ ਪੇਸ਼ ਕਰਦੇ ਹਾਂ ਕਿ ਉਹ ਸਮਾਜ ਨੂੰ ਇੱਕ ਪ੍ਰੇਰਨਾ ਬਣੇ? ਅਗਰ ਆਪਾਂ ਗੱਲ ਕਰਦੇ ਹਾਂ, ਇੱਕ ਸਿੱਕੇ ਦੇ ਦੋ ਰੂਪ ਹੁੰਦੇ ਨੇ, ਪੋਜ਼ਿਟਿਵ, ਨੈਗੇਟਿਵ। ਤਾਂ ਉਹ ਕਿਤੇ ਨਾ ਕਿਤੇ ਸਮਾਜ ਉਸ ਨੂੰ ਕਿਸ ਤਰ੍ਹਾਂ ਨਜ਼ਰ ਨਾਲ ਦੇਖਦਾ ਕਿ ਹੁਣ ਫਿਲਮ ਨੂੰ ਇੱਕ ਪੋਜ਼ਿਟਿਵ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਜਾਂ ਇੱਕ ਨੈਗੇਟਿਵ ਤਰੀਕੇ ਨਾਲ ਦੇਖਿਆ ਜਾ ਰਿਹਾ। ਬਾਕੀ ਹੈ ਕਿ ਹਾਲੇ ਫਿਲਮ ਰਿਲੀਜ਼ ਹੋਣੀ ਹੈ, ਉਹਦੇ ਵਿੱਚ ਕੀ ਕੀ ਗੱਲਾਂ ਕਹੀਆਂ ਗਈਆਂ ਨੇ ਜਾਂ ਕਿਸ ਤਰ੍ਹਾਂ punjab ਨੂੰ ਟਾਰਗੇਟ ਕੀਤਾ ਗਿਆ ਉਸ ਟਾਈਮ ਦੇ ਵਿੱਚ, ਉਹ ਹੁਣ ਫਿਲਮ ਦੇਖ ਕੇ ਹੀ ਪਤਾ ਲੱਗੇਗਾ। ਪਰ ਕਿਤੇ ਨਾ ਕਿਤੇ ਹੁਣ ਇਹ punjab ਦੇ ਵਿੱਚ ਜਿਹੜੀ ਐਮਰਜੈਂਸੀ ਫਿਲਮ ਹੈ, ਉਹਨੂੰ ਕਿਤੇ ਨਾ ਕਿਤੇ ਹੁਣ ਖਟਾਸ ਨਜ਼ਰ ਪੈ ਰਹੀ ਹੈ, ਕਿਤੇ ਨਾ ਕਿਤੇ ਭਾਈਚਾਰੇ ਲਈ ਖਤਰਾ ਬਣੀ ਹੋਈ ਹੈ। ਇਹਦੇ ਵਿੱਚ ਅਗਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਅਸੀਂ ਆਪਣੇ ਚੈਨਲ ਰਾਹੀਂ ਇਹ ਅਪੀਲ ਕਰਦੇ ਹਾਂ ਸੈਂਸਰ ਬੋਰਡ ਨੂੰ ਕਿ ਫਿਲਮ ਲੱਗਣ ਤੋਂ ਪਹਿਲਾਂ ਜੋ ਕੁਝ ਸ਼ਬਦ ਐਸੇ ਨੇ punjab ਦੇ ਹਿੱਤਾਂ ਲਈ ਠੀਕ ਨਹੀਂ, ਤਾਂ ਪਲੀਜ਼ ਤੁਸੀਂ ਉਹਨੂੰ ਹਟਵਾਓ। ਤੇ ਇੱਕ ਜੋ ਫਿਲਮ ਬਣਨਾ ਚਾਹੁੰਦੀ ਹੈ, ਆਪਾਂ ਜ਼ਰੂਰ ਉਹ 'ਤੇ ਆਪਾਂ ਡਿਸਕਸ ਕਰਦੇ ਹਾਂ। ਤੇ ਆਪਣਾ ਮਾਲਵਿੰਦਰ ਜੀ ਸੰਗਰੂਰ ਤੋਂ ਆਪਣੇ ਨਾਲ ਜੁੜ ਚੁੱਕੇ ਨੇ ਜੀ। ਸਤਿ ਸ਼੍ਰੀ ਅਕਾਲ ਮਾਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਆਪਾਂ ਅੱਜ ਦਾ ਚਾਰ ਵਾਲਾ ਵਿਸ਼ਾ ਲੈ ਕੇ ਆਏ ਹਾਂ, ਇੱਕ ਫਿਲਮ ਜੋ ਐਮਰਜੈਂਸੀ ਰਿਲੀਜ਼ ਹੋ ਰਹੀ ਹੈ, ਕੀ ਉਹ punjab ਦੇ ਭਾਈਚਾਰੇ ਨੂੰ ਖਟਾਸ ਚ ਪਾ ਰਹੀ ਹੈ?
ਦੇਖੋ, ਜੇ ਇਹੋ ਜਿਹੇ ਸੀਨ ਹੋਏ ਸਾਡੇ ਭਾਈਚਾਰੇ ਦੇ ਵਿੱਚ, ਅਸੀਂ ਇਕੱਠੇ ਰਲ ਮਿਲ ਕੇ ਭਾਈਚਾਰਾ ਹਿੰਦੂ ਸਮਾਜ ਅਤੇ ਮੁਸਲਮਾਨ ਤੇ ਈਸਾਈ ਸਾਰੇ ਭਾਈ ਭਾਈ ਅਸੀਂ ਇਕੱਠੇ ਰਹਿੰਦੇ ਹਾਂ। ਸਾਡੀ ਵੀ ਜਦੋਂ ਕੋਈ ਇਲੈਕਸ਼ਨ ਹੋਵੇ ਉਦੋਂ ਸਰਕਾਰਾਂ ਇਹਦਾ ਆਸਰਾ ਜ਼ਰੂਰ ਲੈਂਦੇ ਨੇ। ਜੇ ਇਹੋ ਜਿਹੇ ਸੀਨਾਂ ਨਾਲ, ਇਹੋ ਜਿਹੀ ਫਿਲਮ ਦੇ ਨਾਲ ਸਾਡੇ ਭਾਈਚਾਰੇ 'ਤੇ ਵਿਗਾੜ ਪਿਆ, ਫਿਰ ਅਸੀਂ ਇਹੋ ਜਿਹੀਆਂ ਫਿਲਮਾਂ ਤੋਂ ਕੀ ਉਮੀਦ ਰੱਖ ਸਕਦੇ ਹਾਂ? ਪਰ ਸਰਕਾਰਾਂ ਨੇ, ਜਿੰਨੇ ਬੁੱਧੀਜੀਵੀ ਨੇ, ਚਾਹੇ ਹਿੰਦੂ ਨੇ, ਚਾਹੇ ਮੁਸਲਮਾਨ ਨੇ, ਚਾਹੇ ਈਸਾਈ ਨੇ, ਉਹਨਾਂ ਦੀ ਸਾਰਿਆਂ ਦੀ ਬੈਠ ਕੇ ਇੱਕ ਵਾਰ ਫਿਲਮ ਉਹਨਾਂ ਨੂੰ ਦੇਖ ਲੈਣੀ ਚਾਹੀਦੀ ਸੀ ਵੀ ਸਾਡੇ ਭਾਈਚਾਰੇ ਦੇ ਜਾਂ ਸਾਡੇ ਪੰਜਾਬ ਦੇ ਮਾਹੌਲ ਤਾਂ ਨਹੀਂ ਖਰਾਬ ਕਰੂਗੀ।
ਮਾਲਵਿੰਦਰ ਜੀ, ਅਗਰ ਆਪਾਂ ਗੱਲਬਾਤ ਕਰਦੇ ਹਾਂ, ਜਿਹੜੀ ਫਿਲਮ ਐਮਰਜੈਂਸੀ ਬਣੀ ਹੈ, ਕੰਗਣਾ ਰਣੌਤ ਨੇ ਬਣਾਈ ਹੈ ਔਰ ਇੰਦਰਾ ਗਾਂਧੀ ਜੀ ਜੋ ਆਪਣੇ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਤੇ ਹਿਸਟਰੀ ਤੇ ਫਿਲਮ ਬਣੀ ਹੈ। ਪਰ ਕਿਤੇ ਨਾ ਕਿਤੇ ਇਹਦੇ ਫਿਲਮ ਦੇ ਵਿੱਚ ਕੁਝ ਪੰਜਾਬ ਦੇ ਲਈ ਜਿਹੜੀ ਇੱਕ ਸ਼ਬਦਾਵਲੀ ਹੈ, ਜਿਹੜਾ ਇੱਕ ਭਿੰਡਰਾਂ ਵਾਲਾ ਸੰਤ ਨੇ ਜਿਹੜੇ ਆਪਣੇ, ਉਹਨਾਂ ਦਾ ਇੱਕ ਬੰਦਾ ਕਿਰਦਾਰ ਨਿਭਾ ਰਿਹਾ ਹੈ, ਉਹ ਇੱਕ ਪ੍ਰੋਮੋ ਦੇ ਵਿੱਚ ਇਹ ਗੱਲ ਕਹਿ ਰਿਹਾ ਹੈ ਕਿ ਸਾਨੂੰ ਖਾਲਿਸਤਾਨ ਚਾਹੀਦਾ। ਤਾਂ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਗਰ ਖਾਲਿਸਤਾਨ ਦੀ ਗੱਲ ਕਰਨੀ ਵੀ ਹੈ ਜਾਂ ਖਾਲਿਸਤਾਨ ਦੀ ਕੋਈ ਗੱਲ ਹੋਈ ਵੀ ਹੈ, ਤਾਂ ਕੀ ਉਹ ਪ੍ਰੋਮੋ ਦੇ ਵਿੱਚ ਹੀ ਦਿਖਾਣੀ ਜ਼ਰੂਰੀ ਹੈ?
ਤੇ ਇਹੀ ਗੱਲਾਂ ਤੇ ਜਿਹੜੇ ਤੁਸੀਂ ਦੱਸ ਰਹੇ ਹੋ ਵੀਰ ਜੀ, ਇਹ ਮੁੱਦੇ ਨੇ, ਇਹ ਪੰਜਾਬ ਨੂੰ ਅੱਗ ਲਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ ਇਹਦੇ ਵਿੱਚ। ਜਿਹੜੀ ਕੰਗਣਾ ਦੀ ਉਮੀਦ ਕਰਦੇ ਹੋ ਤੁਸੀਂ, ਇਹ ਕੰਗਣਾ ਦੀ ਜਿਹੜੀ ਐਮਪੀ ਲੜੀ ਹੈ, ਇਸੇ ਇਲੈਕਸ਼ਨ ਦੇ ਮਾਰੇ ਜਿਹੜੀ ਫਿਲਮ ਬਣ ਰਹੀ ਸੀ, ਇਸੇ ਦੇ ਰਾਹੀਂ ਵੀ ਨਹੀਂ ਤਾਂ ਵਿਰੋਧੀ ਧਿਰਾਂ ਨੇ ਜਾਂ ਪੰਜਾਬ ਤੋਂ ਮਾਹੌਲ ਖਰਾਬ ਹੋਇਆ, ਇੱਕ ਸੱਤਿਆ ਦੇ ਵਿੱਚ ਆ ਕੇ ਆਪਣੀ ਪਾਵਰ ਦੇ ਵਿੱਚ ਜਿਹੜੀ ਇਹ ਫਿਲਮ ਕੱਢ ਰਹੀ ਆ, ਇਹ ਪੰਜਾਬ ਦਾ ਮਾਹੌਲ ਜ਼ਰੂਰ ਖਰਾਬ ਕਰੂਗੀ।
ਅੱਛਾ ਮਾਲਵਿੰਦਰ ਜੀ, ਦੇਖੋ, ਇੱਕ ਸੈਂਸਰ ਬੋਰਡ ਬਣਿਆ ਹੁੰਦਾ ਫਿਲਮਾਂ ਲਈ, ਉਹਦੇ ਵਿੱਚ ਇਹ ਚੀਜ਼ ਦੇਖਿਆ ਜਾਂਦਾ ਕਿ ਗਲਤ ਕੋਈ ਸੀਨ ਨਾ ਆਵੇ ਜਾਂ ਗਲਤ ਕੋਈ ਡਾਇਲੋਗ ਨਾ ਆਵੇ, ਜਿਹਦੇ ਨਾਲ ਇੱਕ ਭਾਈਚਾਰਾ ਹੈ ਜਾਂ ਕਿਸੇ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ। ਐਸੇ ਡਾਇਲੋਗ ਨੂੰ ਜਾਂ ਐਸੇ ਸੀਨ ਨੂੰ ਉਹ ਕਿਤੇ ਨਾ ਕਿਤੇ ਇਗਨੋਰ ਕਰਵਾ ਦਿੰਦੇ ਨੇ ਸੈਂਸਰ ਬੋਰਡ ਵਾਲੇ, ਕਟਵਾ ਦਿੰਦੇ ਨੇ, ਮਤਲਬ ਕਹਿਣ ਦਾ ਭਾਵ ਇਹ ਹੈ। ਪਰ ਇਹਦੇ ਵਿੱਚ ਤਾਂ ਸੈਂਸਰ ਬੋਰਡ ਦੀ ਬਹੁਤ ਨਾਕਾਮੀ ਸਾਹਮਣੇ ਆ ਰਹੀ ਹੈ, ਬਹੁਤ ਵੱਡੀ ਮਿਸਟੇਕ ਆ ਰਹੀ ਹੈ ਕਿ ਸੈਂਸਰ ਬੋਰਡ ਪਹਿਲਾਂ ਇਸ ਗੱਲ ਦਾ ਤਾਂ ਕਿਤੇ ਜਾਣਕਾਰੀ ਤਾਂ ਲੈ ਲੈਂਦਾ ਕਿ ਸੰਤ ਭਿੰਡਰਾਂ ਵਾਲਿਆਂ ਨੇ ਕਿਸੇ ਵੀਡੀਓ ਦੇ ਵਿੱਚ, ਕਿਸੇ ਕਾਨਫਰੰਸ ਦੇ ਵਿੱਚ ਜਾਂ ਕਿਸੇ ਦੇ ਮੂਹਰੇ, ਸਟੇਜ ਦੇ ਮੂਹਰੇ ਇਹ ਬੋਲਿਆ ਕਿ ਸਾਨੂੰ ਖਾਲਿਸਤਾਨ ਚਾਹੀਦਾ, ਕਿ ਕਮ ਸੇ ਕਮ ਇਸ ਚੀਜ਼ ਦੀ ਜਾਂਚ ਤਾਂ ਹੋਏ ਕਰ ਲੈਂਦੇ ਸੈਂਸਰ ਬੋਰਡ ਵਾਲੇ।
ਦੇਖੋ ਜੀ, ਇਹੀ ਚੀਜ਼ ਤਾਂ ਦੇਖਣ ਵਾਲੀ ਹੈ। ਹੁਣ ਸੈਂਸਰ ਬੋਰਡ ਦੇ ਤੁਸੀਂ ਦੱਸ ਰਹੇ ਹੋ, ਜੇਕਰ ਪਹਿਲਾਂ ਦੇਖੀ ਜਾਵੇ ਤਾਂ ਚੰਗੀ ਗੱਲ ਸੀ। ਤੇ ਇਹ ਗੱਲਾਂ ਨਾਲ ਜਿਵੇਂ ਹੁਣ ਕੰਗਣਾ ਰਣੌਤ ਦੇ ਖਾਲਿਸਤਾਨੀ ਕਹਿ ਦਿੰਦੇ ਪੰਜਾਬੀਆਂ ਨੂੰ, ਜਿੱਥੇ ਹੀ ਮਰਜ਼ੀ ਗਏ ਨੇ। ਆਹ ਇੱਕ ਡਰਾਈਵਰ ਦੀ ਦੇਖੀ, ਡਰਾਈਵਰ ਦੀ ਦਾੜ੍ਹੀ ਫੜੀ ਤੀ, ਟਰੱਕ ਡਰਾਈਵਰ ਦੀ। ਇਹ ਕਿਤੇ ਨਾ ਕਿਤੇ ਸਾਡੇ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਹਿੰਦੂਆਂ ਦੇ ਵਿੱਚ ਨਫ਼ਰਤ ਭਰੀ ਜਾ ਰਹੀ ਹੈ। ਇਹ ਸਾਡੇ ਜਿਵੇਂ ਸਮਾਜ ਦੇ ਹਿੰਦੂ ਭਾਈਚਾਰਾ ਸੀ, ਵਿਆਹਾਂ ਸ਼ਾਦੀਆਂ 'ਚ ਸਾਰੇ ਮੁਸਲਮਾਨ ਇਕੱਠੇ ਰਹਿੰਦੇ ਆ, ਕੋਈ ਸਮਾਜ ਦੇ ਵਿੱਚ ਇਕੱਠੇ ਰਹਿੰਦੇ ਆ। ਜਿਹੜੇ ਸਾਡੇ ਇਹ ਸ਼ਰਾਰਤੀ ਲੀਡਰ ਨੇ, ਉਹ ਇਹੋ ਜਿਹੀ ਚੀਜ਼ ਨੂੰ ਜਿਹੜਾ ਵੀ ਪੰਜਾਬ ਦੇ ਪੁਰਾਣੇ ਜ਼ਖਮਾਂ ਤੇ ਇਹ ਮੱਲਮ ਤਾਂ ਕੀ ਲਾਉਣੀ ਤੇ ਉਹ ਜ਼ਖਮਾਂ ਨੂੰ ਸ਼ੰਕਾ ਹੋਰ ਅੱਲੇ ਕਰਦੇ ਨੇ। ਇਸ ਕਰਕੇ ਸਾਡੇ ਜਿਹੜਾ ਭਾਈਚਾਰਾ ਇਸ ਨੂੰ ਜਿਵੇਂ ਬੁੱਧੀਜੀਵੀ ਵਾਲੇ ਨੇ ਸਾਰਿਆਂ ਨੂੰ ਦੁਬਾਰੇ ਪੰਜਾਬ ਦੇ ਵਿੱਚੋਂ ਸੋਚ ਕੇ ਉਸ ਨੂੰ ਜਿਵੇਂ ਸੈਂਸਰ ਬੋਰਡ ਦੇ ਵਿੱਚੋਂ ਉਸਦੇ ਇਤਰਾਜ਼ ਵੀ ਲਾਇਆ ਜਾ ਸਕਦਾ ਸੀ ਜਦੋਂ ਫਿਲਮ ਰਿਲੀਜ਼ ਹੁੰਦੀ ਸੀ, ਪਰ ਇਹਨੂੰ ਰੋਕਿਆ ਜਾ ਸਕਦਾ ਜੇ ਕਿ ਹੁਣ ਨੇ ਪੰਜਾਬ ਦੇ ਮਾਹੌਲ ਖਰਾਬ ਕਰਨ ਵਾਸਤੇ। ਇਹ ਸਾਰੀਆਂ ਚੀਜ਼ਾਂ ਪੰਜਾਬ ਨੂੰ ਕਿੰਨੇ ਵੀ ਸਾਡੇ ਜੋ ਲੀਡਰ ਨੇ, ਕਾਂਗਰਸ ਜਾਂ ਅਕਾਲੀ ਲੀਡਰ ਨੇ, ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਵੀ ਪੰਜਾਬ ਦੇ ਜਿੱਥੇ ਜਿੱਥੇ ਸਰਕਾਰਾਂ ਦੇ ਵਿੱਚ ਕਿ ਸਰੇਆਮ ਖਾਲਿਸਤਾਨੀ ਕਹਿ ਦੇਣਾ। ਜਿਵੇਂ ਹੁਣ ਇੱਕ ਫੌਜੀ ਵੀਰ ਸੀ, ਉਹਨੇ ਵਿੱਚ ਹੋਇਆ ਸਾਬਕਾ ਫੌਜੀ ਆਇਆ ਸੀ, ਮੈਂ ਉਹਦੀ ਵੀਡੀਓ ਵੀ ਦੇਖ ਰਹੇ ਸੀ। ਤੇ ਜਾਂ ਆਮ ਬੰਦਾ ਕੋਈ ਕਿਤੇ ਦਾੜੀ ਵਾਲਾ ਜਾਂ ਜਿਵੇਂ ਇੰਸਪੈਕਟਰ ਦੀ ਇੱਕ ਜਗ੍ਹਾ ਤੇ ਦੇਖਿਆ ਸੀ, ਮੀਡੀਆ ਤੇ ਦਿਖਾ ਰਹੇ ਤੇ ਉਹਨੂੰ ਵੀ ਖਾਲਿਸਤਾਨੀ ਬੋਲਿਆ ਗਿਆ। ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਜਿਹੜੀ ਸਾਡੀ ਨਫ਼ਰਤ ਭਰੀ ਹੋਈ ਹੈ ਇਹਨਾਂ ਦੇ ਵਿੱਚ, ਉਹਨਾਂ ਦੇ ਐਕਸ਼ਨ ਕਿਉਂ ਨਹੀਂ ਲੈਂਦੇ? ਜੇ ਤਾਂ ਆਪਾਂ ਕੋਈ ਸਟੇਜ ਤੇ ਲੱਗੀ ਆ ਖਾਲਿਸਤਾਨ ਦੀ ਮੰਗ ਕਰ ਰਹੇ ਨੇ, ਜੇ ਸੰਵਿਧਾਨ ਨੇ ਖਾਲਿਸਤਾਨ ਦਿੱਤਾ, ਸ਼ਾਂਤੀ ਮਾਹੌਲ 'ਚ ਮੰਗ ਸਕਦੇ ਨੇ, ਪ੍ਰਦਰਸ਼ਨ ਕਰ ਸਕਦੇ ਨੇ, ਪਰ ਇਹੋ ਜਿਹੀਆਂ ਚੀਜ਼ਾਂ ਦੇ ਜਿਹੜੇ ਇਹ ਜ਼ਖਮ ਛੇੜਦੇ ਨੇ, ਇਹ ਕੋਈ ਸੁੱਖ ਦੀ ਆਉਣ ਵਾਲਾ ਟਾਈਮ ਨਹੀਂ ਹੈਗਾ ਵੀ ਆਉਣ ਵਾਲੇ ਟਾਈਮ 'ਚ ਜ਼ਰੂਰ ਪੰਜਾਬ ਦਾ ਮਾਹੌਲ ਇਹ ਜ਼ਰੂਰ ਖਰਾਬ ਹੋਊਗਾ।
ਬਿਲਕੁਲ ਜੀ। ਦੇਖੋ ਮਾਲਵਿੰਦਰ ਜੀ, ਗੱਲ ਇਹ ਆਉਂਦੀ ਹੈ ਕਿ ਕੋਈ ਆਪਾਂ ਫਿਲਮ ਬਣਾਉਂਦੇ ਹਾਂ ਜਾਂ ਕੋਈ ਸੀਰੀਅਲ ਬਣਾਉਂਦੇ ਹਾਂ, ਉਹ ਕਿਤੇ ਨਾ ਕਿਤੇ ਜਿਹੜੀ ਇਨਸਾਨ ਦੀ ਅੱਛਾਈ ਹੈ ਜਾਂ ਇਨਸਾਨ ਨੂੰ ਕੁਛ ਮੈਸੇਜ ਦਿੰਦੀ ਹੈ ਸਮਾਜ ਨੂੰ। ਆਪਾਂ ਫਿਲਮਾਂ ਬਣਾਉਂਦੇ ਹਾਂ, ਉੱਥੇ ਹੀ ਡਾਕੂਮੈਂਟਰੀਆਂ ਬਣਦੀਆਂ ਨੇ, ਫਿਲਮ ਬਣਦੀਆਂ ਨੇ, ਸੀਰੀਅਲ ਬਣਦੇ ਨੇ। ਪਰ ਅਗਰ ਆਪਾਂ ਗੱਲਬਾਤ ਇਹ ਕਰ ਲੈਂਦੇ ਹਾਂ ਕਿ ਤੁਸੀਂ ਜਿਹੜੀ ਚੀਜ਼ ਬਣੀ ਹੈ ਉਸਨੂੰ ਕਿਸ ਨਜ਼ਰ ਨਾਲ ਦੇਖਦੇ ਹੋ? ਕਿਸੇ ਲਈ ਤਾਂ ਸ਼ਰਾਬ ਮਾੜੀ ਹੈ। ਸਿਗਰਟਾਂ ਦੀ ਗੱਲ ਕਰਦੇ ਹਾਂ, ਜਿਹੜੇ ਸ਼ਰਾਬਾਂ ਪੀਂਦੇ ਨੇ, ਬੀੜੀਆਂ ਪੀਂਦੇ ਨੇ, ਉਹ 'ਤੇ ਵੀ ਲਿਖਿਆ ਹੁੰਦਾ ਹੈ ਕਿ ਜਿਹੜਾ ਇਹ ਨਸ਼ਾ ਹੈ ਇਹ ਇਨਸਾਨ ਲਈ ਮਾੜਾ ਹੈ। ਜੇ ਹੁਣ ਆਪਾਂ ਗੱਲਬਾਤ ਕਰ ਲਈ ਐਮਰਜੈਂਸੀ ਦੀ, ਐਮਰਜੈਂਸੀ ਆਖਰ ਕਿਸ ਨੂੰ ਪਈ ਹੈ ਇਹ ਚੀਜ਼ ਦੀ ਲੋੜ? ਕਿ ਐਮਰਜੈਂਸੀ ਸੰਸਾਰ ਨੂੰ ਪਈ ਜਾਂ ਐਮਰਜੈਂਸੀ ਜੋ ਇਸ ਟਾਈਮ ਰਾਜਨੀਤੀ ਕਰ ਰਹੇ ਸੀਗੇ ਕਿ ਉਹਨਾਂ ਨੂੰ ਪਈ? ਆਖਰ ਕੋਈ ਗੱਲਬਾਤ ਕਰਦੇ ਹਾਂ ਤਾਂ ਰਾਜਵਿੰਦਰ ਜੀ ਇਹ ਦੱਸੋ ਕਿ ਆਪਾਂ ਨੂੰ ਇਹ ਚੀਜ਼ਾਂ ਤੋਂ ਸਮਾਜ ਨੂੰ ਕਿਵੇਂ ਦੂਰ ਰੱਖਿਆ ਜਾ ਸਕਦਾ?
ਦੇਖੋ ਜੀ, ਜਿੰਨੇ ਵੀ ਪੋਲੀਟੀਕਲ ਬੰਦੇ ਨੇ ਇਹਨਾਂ ਨੂੰ ਇਹ ਚੀਜ਼ ਸੋਚ ਲੈਣੀ ਚਾਹੀਦੀ ਹੈ, ਪੰਜਾਬ ਦੇ ਨੇ, ਪੰਜਾਬ ਹਰਿਆਣੇ ਦੇ ਨੇ, ਹਰਿਆਣੇ ਦੇ ਵਿੱਚੋਂ ਇਹਨਾਂ ਨੂੰ ਇਹ ਚੀਜ਼ਾਂ ਆਪਣੇ ਸੂਬੇ ਦੇ ਵਿੱਚ ਜ਼ਰੂਰ ਇਹਨਾਂ ਤੇ ਅਮਲ ਕਰਨਾ ਚਾਹੀਦਾ ਵੀ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ, ਜਿਵੇਂ ਹਿਮਾਚਲ ਦੇ ਵਿੱਚ ਗੱਡੀਆਂ ਰੋਕਤੀਆਂ ਤੇ ਆ ਸਿੱਖਾਂ ਦੀਆਂ ਪੰਜਾਬ ਤੋਂ, ਇਹੋ ਜਿਹੀਆਂ ਚੀਜ਼ਾਂ ਦੇ ਵਿੱਚੋਂ ਸਾਵਧਾਨ ਰਹਿਣਾ ਚਾਹੀਦਾ। ਪਰ ਜਿਹੜੇ ਸ਼ਰਾਰਤੀ ਅੰਕ ਨੇ, ਸਰਕਾਰਾਂ ਦੀਆਂ ਬੇਨਕਾਮੀਆਂ ਨੇ, ਉਹਨਾਂ ਨੂੰ ਕਦੇ ਵੀ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੁੰਦੀ ਹੈਗੀ। ਇਸ ਕਰਕੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਜਾਂ ਅਸੀਂ ਹੁਣ ਹਿਮਾਚਲ ਦੇ ਜਾਂਦੇ ਨੇ ਲੋਕ, ਉਹ ਇਹੋ ਜਿਹੀਆਂ ਚੀਜ਼ਾਂ ਚੋਂ ਕਿਸੇ ਸਕੂਲਾਂ 'ਚ ਕੜੇ ਲਹਾ ਦਿੰਦੇ ਆ, ਵੀਡੀਓ ਦੇਖ ਰਹੀ ਸੀ ਪੇਪਰਾਂ ਦੇ ਵਿੱਚ, ਕਿਸੇ ਕੁੜੀ ਦਾ ਕੜਾ ਲਹਾਤਾ। ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਸਰਕਾਰ ਦੀਆਂ ਨਾਕਾਮੀਆਂ ਨੇ, ਉੱਥੇ ਕਿਉਂ ਨਹੀਂ ਐਕਸ਼ਨ ਲੈਂਦੇ? ਸਕੂਲਾਂ ਦੇ ਵਿੱਚ ਕਿੰਨਿਆਂ ਦੇ ਪਟਕੇ ਲਹਾਉਂਦੇ ਦੇਖੇ ਗਏ ਨੇ, ਕਿੰਨੇ ਸਕੂਲ ਦੇ ਵਿੱਚ ਜੇ ਕੇਸ ਰੱਖੇ ਨੇ ਉਹਨਾਂ ਨੂੰ ਵੀ ਖਾਲਿਸਤਾਨੀ ਕਹਿ ਕੇ ਬੁਲਾਇਆ। ਇਹੀ ਜਿਹੀਆਂ ਜਿਹੜੀਆਂ ਨੌਬਤਾਂ ਨੇ ਇਹ ਸਾਡੇ ਮਾਹੌਲ ਦੀਆਂ ਖਰਾਬ ਹੋਣ ਦੀਆਂ ਨਿਸ਼ਾਨੀਆਂ ਦੱਸ ਰਹੇ ਨੇ ਜੀ।
ਅੱਛਾ ਡਾਕਟਰ ਸਾਹਿਬ, ਐਂ ਦੱਸੋਗੇ, ਅਗਰ ਆਪਾਂ ਕੋਈ ਫਿਲਮ ਬਣਾਉਂਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਮਿਊਜ਼ਿਕ ਵੀ ਬਣਦਾ ਹੈ, ਐਕਟਰ ਨੂੰ ਵੀ ਲੈਂਦੇ ਹਾਂ। ਇਹਦੇ ਵਿੱਚ ਸੁਣਨ 'ਚ ਇਹ ਆ ਰਿਹਾ ਕਿ ਕੰਗਣਾ ਰਣੌਤ ਹੈ ਜਿਹੜੀ, ਉਹਨੇ ਇਹ ਤੋਂ ਫਿਲਮ ਬਣਾਉਣ ਵਾਸਤੇ ਕਿਤੇ ਨਾ ਕਿਤੇ ਕਰਜ਼ਾ ਚੱਕਿਆ। ਅਗਰ ਫਿਲਮ ਬਣੀ ਹੈ ਇਹ, ਤਾਂ ਅਗਰ ਫਿਲਮ ਨਹੀਂ ਚੱਲਦੀ, ਸਪੋਜ਼ ਕਰੋ ਕਿ ਜਿਹੜੀ ਕੰਗਣਾ ਰਣੌਤ ਹੈ, ਕਿਤੇ ਨਾ ਕਿਤੇ ਉਹਨੂੰ ਇਸ ਚੀਜ਼ ਦਾ ਬੜਾ ਖਮਿਆਜ਼ਾ ਭੁਗਤਣਾ ਪਊ ਪੈਸੇ ਵੱਲੋਂ ਅਤੇ ਸਮਾਜ ਵੱਲੋਂ ਤਾਂ ਜਾਏਗੀ ਜਾਏਗੀ, ਕਿਉਂਕਿ ਜੋ ਪਿਆਰ ਮੁਹੱਬਤ ਬਣਿਆ ਉਹਦੇ ਵਿੱਚ ਕਿਤੇ ਨਾ ਕਿਤੇ ਪਾੜ ਪਾ ਰਹੀ ਹੈ। ਉਹ ਫਿਲਮ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਨਾ ਲੱਗਣ ਕਰਕੇ ਉਹਨੂੰ ਬੜਾ ਘਾਟਾ ਪਏਗਾ ਕੰਗਣਾ ਰਣੌਤ ਨੂੰ।
ਦੇਖੋ ਜੀ, ਕੰਗਣਾ ਰਣੌਤ ਨੇ ਇਹ ਵੀ ਸੋਚ ਲੈਣਾ ਚਾਹੀਦਾ ਵੀ ਜਿਹੜੇ ਤੱਥਾਂ ਦੇ ਉੱਤੇ ਫਿਲਮ ਬਣਾਈ ਆ, ਵੀ ਇਹ ਤੱਥ ਜਿਹੜਾ ਤੁਸੀਂ ਸੈਂਸਰ ਬੋਰਡ ਤੇ ਵੀ ਦੱਸ ਰਹੇ ਹੋ, ਇਹ ਵੀ ਰਾਏ ਵੀ ਲੈਣੀ ਚਾਹੀਦੀ ਹੈ, ਪ੍ਰੋਡਿਊਸਰ ਦੀ ਵੀ ਚੰਗੀ ਰਾਏ ਲੈਣੀ ਚਾਹੀਦੀ ਕਿ ਕੋਈ ਵੀ ਫਿਲਮ ਬਣਾਉਣ ਤੋਂ ਪਹਿਲਾਂ ਆਪਾਂ ਜਿਹੜੇ ਪ੍ਰੋਡਿਊਸਰ ਉਹਦੇ ਵਿੱਚ ਰੋਲ ਕਰਦੇ ਨੇ, ਜਿਹੜੇ ਸਮਾਜ ਦੇ ਪੱਖੀ ਸਮਾਜ ਦਾ ਮਾਹੌਲ ਨਾ ਖਰਾਬ ਕਰਨ, ਸਮਾਜ ਦੇ ਵਿੱਚ ਭਾਈਚਾਰੇ ਤੇ ਆਪਾਂ ਪਰਿਵਾਰਕ ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਹਾਂ, ਉਹ ਇਹਨਾਂ ਚੀਜ਼ਾਂ ਤੇ ਗੌਰ ਕਰਨ ਦੀ ਲੋੜ।
ਦੇਖੋ ਮਾਲਵਿੰਦਰ ਜੀ, ਗੱਲ ਇਹ ਆਉਂਦੀ ਹੈ ਕਿ ਕੰਗਣਾ ਰਣੌਤ ਨੇ ਜਦੋਂ ਫਿਲਮ ਬਣਾਈ, ਉਦੋਂ ਕਹਿੰਦੇ ਕਿ ਉਹ ਹਰੇਕ ਸੋਨੀਆ ਗਾਂਧੀ ਨੂੰ ਵੀ ਮਿਲੇ ਨੇ, ਮਨਮੋਹਨ ਨੂੰ ਵੀ, ਗਾਂਧੀ ਨੇ ਜਿਹੜਾ ਆਪਣੇ ਮਨਮੋਹਨ ਸਿੰਘ ਉਹਨਾਂ ਨੂੰ ਮਿਲੇ, ਰਾਹੁਲ ਗਾਂਧੀ ਤੋਂ ਵੀ ਉਹਨਾਂ ਨੇ ਥੋੜ੍ਹਾ ਜਿਹਾ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਕਿ ਜਦੋਂ ਜੀ ਆਪਣੀ ਇਹਨਾਂ ਦੀ ਹੱਤਿਆ ਹੋਈ ਸੀਗੀ ਆਪਣੀ ਇੰਦਰਾ ਗਾਂਧੀ ਦੀ, ਤਾਂ ਤੁਸੀਂ ਮਹਿਜ ਸਿਰਫ 7 ਜਾਂ 8 ਸਾਲ ਦੇ ਸੀਗੇ, ਤਾਂ ਤੁਹਾਨੂੰ ਕਿਵੇਂ ਫੀਲ ਹੋਇਆ? ਉਹ ਬੱਚੇ ਦੀ ਵੀ ਦਿਖਾਇਆ ਗਿਆ ਕਿਤੇ ਨਾ ਕਿਤੇ ਕਿ ਰਾਹੁਲ ਗਾਂਧੀ ਬਿਨਾਂ ਦਾਦੀ ਤੋਂ, ਬਿਨਾਂ ਉਹਨਾਂ ਦੇ ਫਾਦਰ ਨੂੰ ਵੀ ਮਾਰ ਦਿੱਤਾ ਗਿਆ, ਕਿ ਉਹ ਆਪਣੇ ਕਿਸ ਤਰ੍ਹਾਂ ਉਹਨਾਂ ਨੇ ਜ਼ਿੰਦਗੀ ਗੁਜ਼ਾਰੀ ਹੈ। ਪਰ ਗੱਲਬਾਤ ਇਹ ਆਉਂਦੀ ਹੈ ਕਿ ਅਗਰ ਤੁਸੀਂ ਉਹ ਚੀਜ਼ ਨੂੰ ਪੋਜ਼ੀਟਿਵ ਰੱਖ ਕੇ ਚੱਲਦੇ ਹੋ, ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਉਦੋਂ ਬਾਅਦ ਕਿਵੇਂ ਪਰਿਵਾਰ ਨੇ ਆਪਣੇ ਆਪ ਨੂੰ ਉੱਚਾ ਚੱਕਿਆ, ਕਿਉਂਕਿ ਦੇਖੋ ਰਾਹੁਲ ਗਾਂਧੀ ਦੀ ਗੱਲ ਕਰਦੇ ਹਾਂ, ਇੱਕ ਪਿਤਾ ਦਾ ਸਾਇਆ ਉੱਠ ਜਾਣਾ, ਇੱਕ ਦਾਦੀ ਦਾ ਸਾਇਆ ਉੱਠ ਜਾਣਾ, ਤਾਂ ਸਾਰਾ ਬੋਝ ਜਿਹੜਾ ਬਰਡਨ ਹੈ ਉਹ ਆਪਣੇ ਸੋਨੀਆ ਗਾਂਧੀ 'ਤੇ ਪਿਆ ਹੈ। ਐਸਾ ਕੁਛ ਅਗਰ ਫਿਲਮ 'ਚ ਦਿਖਾਉਂਦੇ ਹੋ ਕਿ ਇੱਕ ਮਾਂ ਆਪਣੇ ਬੱਚਿਆਂ ਨੂੰ ਕਿਵੇਂ ਪਾਲਦੀ ਹੈ, ਤਾਂ ਸ਼ਾਇਦ ਸਟੋਰੀ ਵੀ ਚੱਲਦੀ ਹੈ ਅਤੇ ਲੋਕਾਂ ਨੂੰ ਇੱਕ ਅੱਛਾ ਪ੍ਰੇਰਨਾ ਵੀ ਮਿਲਦੀ ਹੈ।
ਦੇਖੋ ਜੀ, ਮੈਂ ਸਟੋਰੀ ਚੱਲਦੀ ਆ, ਜਿਵੇਂ ਇਹ ਰਾਜੀਵ ਗਾਂਧੀ ਦੀ ਹੱਤਿਆ ਹੋਈ ਸੀ ਤਾਮਿਲਨਾਡੂ ਦੇ ਵਿੱਚ ਹੋਈ ਸੀ ਸ਼ਾਇਦ, ਤੇ ਉੱਥੇ ਵੀ ਜਿਹੜੇ ਉਹ ਸਜ਼ਾਕਾਰ ਤੇ ਜਿਹੜੇ ਪੰਜਾਬ ਦੇ ਇੰਦਰਾ ਗਾਂਧੀ ਨੂੰ ਮਾਰਨ ਦੇ ਸਜ਼ਾਕਾਰ ਤੇ ਉਹਨਾਂ ਨੂੰ ਵੀ ਦੋ ਨਜ਼ਰੀਆਂ ਨਾਲ ਦੇਖਿਆ ਜਾਂਦਾ। ਤੁਸੀਂ ਮੰਨਦੇ ਹੋ ਇਹ ਗੱਲ ਨੂੰ ਤਾਂ? ਤੇ ਉਹ ਇਹ ਚੀਜ਼ਾਂ ਦੇ ਵਿੱਚ ਇਹ ਨਜ਼ਰੀਆ ਦੇਖ ਕੇ ਉੱਥੇ ਵੀ ਫਿਰ ਇੱਕ ਫਿਲਮ ਬਣੀ ਜਾਣੀ ਚਾਹੀਦੀ ਕਿ ਉਧਰਲੇ ਪਾਸੇ ਰਾਜੀਵ ਗਾਂਧੀ ਦਾ ਅਟੈਕ ਹੋਇਆ ਸੀ ਤੇ ਹਰਿਮੰਦਰ ਸਾਹਿਬ ਤੇ ਕਿਸੇ ਦੇ ਧਰਮ ਤੇ ਆਪਾਂ ਅਟੈਕ ਕਰਦੇ ਹਾਂ, ਉਹਨੂੰ ਵਾਰ-ਵਾਰ ਰਿਲੀਜ਼ ਕਰਕੇ ਲੋਕਾਂ ਦੇ ਵਿੱਚ ਪ੍ਰਭਾਵਿਤ ਦੁਬਾਰੇ ਦਿਖਾਉਂਦੇ ਹਾਂ। ਉੱਥੇ ਵੀ ਮਾਸੂਮ ਕਿੰਨੇ ਕਿੰਨੇ ਬੱਚੇ ਮਾਰੇ ਗਏ ਨੇ ਜਦੋਂ ਅੰਮ੍ਰਿਤਸਰ ਅਟੈਕ ਹੋਇਆ ਸੀ, ਕੋਈ ਯਾਤਰਾ ਕਰਨ ਗਿਆ ਸੀ, ਉੱਥੇ ਸਾਰੇ ਖਾਲਿਸਤਾਨੀ ਤਾਂ ਨਹੀਂ ਸੀ।
ਬਿਲਕੁਲ।
ਅਣਦਰੋਸ ਲੋਕ ਕਿੰਨੇ ਮਾਰੇ ਗਏ ਸੀ ਉੱਥੇ। ਉਹਨਾਂ ਦੀ ਸਰਕਾਰ ਨੇ ਉਹਨਾਂ ਦਾ ਕਿਤੇ ਰਿਪੋਰਟ ਆਈ ਆ ਕਿ ਕਿੰਨੇ ਖਾਲਿਸਤਾਨੀ ਤੇ ਕਿੰਨੇ ਅਣਹੱਕੇ ਲੋਕ ਮਰੇ ਨੇ, ਕਿੰਨੇ ਗੁਰਦੁਆਰੇ, ਜਿਹੜੇ ਹੋਰ ਵੀ ਗੁਰਦੁਆਰੇ ਨੇ ਦੱਸ ਰਹੇ ਤੇ ਕਾਫੀ 200 ਗੁਰਦੁਆਰੇ ਤੋਂ ਉੱਤੇ ਦੱਸ ਰਹੇ ਤੇ ਕਿ ਅੰਮ੍ਰਿਤਸਰ ਤੋਂ ਇਲਾਵਾ ਕਿਸੇ ਹੋਰ ਗੁਰਦੁਆਰਿਆਂ 'ਚ ਵੀ ਕੀ ਹੁੰਦੇ ਨੇ ਅਟੈਕ ਹੋਇਆ ਸੀ ਖਾਲਿਸਤਾਨੀਆਂ ਵੱਲੋਂ, ਜਿੱਥੇ ਸਰੇਆਮ ਉੱਥੇ ਵੀ ਲੋਕਾਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਮਾਰਿਆ ਗਿਆ, ਜਿਵੇਂ ਦਿੱਲੀ ਦੇ ਵਿੱਚ ਮਾਰਿਆ ਗਿਆ, ਕਿੰਨਾ ਅੱਤਿਆਚਾਰ ਹੋਇਆ। ਕਿ ਉਹ ਹਰਿਮੰਦਰ ਸਾਹਿਬ ਨਾਲ ਜੋੜ ਕੇ ਦੇਖਣਗੇ ਦਿੱਲੀ ਦੇ ਦੰਗਿਆਂ ਨੂੰ, ਜਾਂ ਕੀ ਹੁੰਦੇ ਨੇ ਇੱਥੇ ਅੰਮ੍ਰਿਤਸਰ ਦੇ ਰਾਜੀਵ ਗਾਂਧੀ ਦੀ ਹੱਤਿਆ ਨਾਲ ਦੇਖਣਗੇ?
ਬਿਲਕੁਲ ਜੀ। ਹੁਣ ਆਪਾਂ ਗੱਲਬਾਤ ਇਸ ਫਿਲਮ ਬਾਰੇ ਹੀ ਕਰਨੀ ਹੈ ਕਿ ਅਗਰ ਸਾਨੂੰ ਕੋਈ ਵੀ ਚੀਜ਼ ਹੈ ਨਾ ਜੀ ਦਰਸ਼ਕੋ, ਆਪਾਂ ਵੱਧ ਤੋਂ ਵੱਧ ਇਹ ਚੀਜ਼ਾਂ ਦੁਨੀਆ ਦਾ ਮੂਹਰੇ ਲੈ ਕੇ ਆਉਂਦੇ ਹਾਂ ਕਿ ਕੋਈ ਜਿਹੜੀ ਫਿਲਮ ਬਣਦੀ ਹੈ ਜਾਂ ਮਿਊਜ਼ਿਕ ਬਣਦਾ ਜਾਂ ਇਹ ਆਪਾਂ ਐਕਟਰ ਲੈਂਦੇ ਹਾਂ, ਉਹ ਕੀ ਸੰਦੇਸ਼ ਦੇਣਾ ਚਾਹੁੰਦਾ ਸਮਾਜ 'ਚ। ਅਗਰ ਕੰਗਨਾ ਰਣੌਤ ਇਸ ਫਿਲਮ ਨੂੰ ਰਿਲੀਜ਼ ਕਰਾਉਣਾ ਚਾਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਐਸਾ ਕੋਈ ਮਤਲਬ ਫਿਲਮ ਜਾਂ ਐਸਾ Song ਜਾਂ ਐਸਾ ਕੋਈ ਡਾਇਲੋਗ ਨਾ ਰਿਲੀਜ਼ ਕੀਤਾ ਜਾਵੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਸਕੇ। ਤਾਂ ਤੁਸੀਂ ਵੱਧ ਤੋਂ ਵੱਧ ਜਿਹੜਾ ਸਾਡਾ ਪ੍ਰੋਗਰਾਮ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਾਡੇ ਪ੍ਰੋਗਰਾਮ ਲਾਈਕ ਕਰੋ, ਤਾਂ ਜੋ ਸਾਡਾ ਇੱਕ ਵਿਸ਼ਾ ਜਿਹੜਾ ਹੁੰਦਾ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਪ੍ਰੋਗਰਾਮ ਹੈ ਸਾਡਾ ਸਮਾਜ ਲਈ ਚੰਗਾ ਸਮਾਜ 'ਚ ਸੁਨੇਹਾ ਦਿੰਦਾ, ਅਸੀਂ ਉਹ ਜ਼ਰੂਰ ਜਿਹੜਾ ਪ੍ਰੋਗਰਾਮ ਹੈ ਉਹਨੂੰ ਟੈਲੀਕਾਸਟ ਕਰਦੇ ਹਾਂ, ਤਾਂ ਜੋ ਜਿਹੜੇ ਸਾਡੇ ਇੱਕ ਵਿਸ਼ੇ ਨੇ ਉਹ ਲੋਕਾਂ ਦੀ ਆਵਾਜ਼ ਬਣ ਕੇ ਜਗ੍ਹਾ ਜਗ੍ਹਾ ਜਿਹੜਾ ਪ੍ਰੋਗਰਾਮ ਚੱਲਦਾ ਉਹਨੂੰ ਟੈਲੀਕਾਸਟ ਕੀਤਾ ਜਾ ਸਕੇ। ਤਾਂ ਦਰਸ਼ਕੋ, ਵੱਧ ਤੋਂ ਵੱਧ ਤੁਸੀਂ ਸਾਡੇ ਨਾਲ ਜੁੜਿਆ ਕਰੋ, ਤਾਂ ਜੋ ਜਿਹੜੇ ਦਰਸ਼ਕ ਸਾਡੇ ਦਰਸ਼ਕ ਨੇ ਉਹ ਜਿਹੜੇ ਇੱਕ ਵਿਚਾਰ ਹੁੰਦੇ ਨੇ ਜਨਤਾ ਦੇ, ਕੋਈ ਜਿਹਨੂੰ ਕਹਿ ਦਈਏ ਆਪਾਂ ਕੋਈ ਵਿਚਾਰ ਹੁੰਦੀ ਹੈ ਜਾਂ ਮਸ਼ਵਰਾ ਹੁੰਦਾ ਉਹ ਕਿਤੇ ਨਾ ਕਿਤੇ ਸਾਨੂੰ ਸੁਣਨ ਨੂੰ ਮਿਲਦਾ। ਤਾਂ ਤੁਸੀਂ ਇਸ ਬਾਰੇ ਸਾਡੇ ਨਾਲ ਵੱਧ ਤੋਂ ਵੱਧ ਕੀ ਵਿਚਾਰ ਰੱਖ ਸਕਦੇ ਹੋ, ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਅਤੇ ਦਰਸ਼ਕੋ, ਕੋਈ ਵੀ ਜਿਹੜਾ ਵਿਚਾਰ ਹੈ ਨਾ ਉਹ ਅਸੀਂ ਤਾਂ ਹੀ ਲੈਂਦੇ ਹਾਂ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਨੂੰ ਕੋਈ ਮਕਸਦ ਮਿਲੇ ਜਾਂ ਤੁਹਾਡੀ ਜ਼ਿੰਦਗੀ ਨੂੰ ਕੋਈ ਤਰ੍ਹਾਂ ਦਾ ਪ੍ਰੇਰਨਾ ਮਿਲੇ, ਅਸੀਂ ਉਹ ਜ਼ਰੂਰ ਲੈ ਕੇ ਹਾਜ਼ਰ ਹੁੰਦੇ ਹਾਂ। ਤਾਂ ਦਰਸ਼ਕੋ, ਵੱਧ ਤੋਂ ਵੱਧ ਸਾਡੇ ਪ੍ਰੋਗਰਾਮ ਸ਼ੇਅਰ ਵੱਧ ਕਰਿਆ ਕਰੋ। ਔਰ ਇਹਦੇ ਨਾਲ ਇਹੀ ਚੀਜ਼ ਹੋ ਜਾਂਦੀ ਹੈ ਕਿ ਜਿਹੜਾ ਪ੍ਰੋਗਰਾਮ ਆ ਸਾਡਾ ਉਹ ਇੱਕ 4 ਵਜੇ, 2:30 ਵਜੇ ਅਤੇ 11 ਵਜੇ ਟੈਲੀਕਾਸਟ ਹੁੰਦੇ ਆ। ਇਸ ਤੋਂ ਇਲਾਵਾ ਜੋ ਅਗਰ ਸਾਡਾ ਇੱਕ ਨਵਾਂ ਇੱਕ ਪ੍ਰੋਗਰਾਮ ਸਟਾਰਟ ਹੋ ਰਿਹਾ ਜਿਹਦੇ ਵਿੱਚ ਅਸੀਂ ਤੁਹਾਡੀ ਕੋਈ ਵੀ ਟੈਲੈਂਟ ਆ ਤੁਹਾਡੇ ਵਿੱਚ, ਚਾਹੇ ਉਹ ਸਿੰਗਿੰਗ ਦਾ, ਡਾਂਸ ਦਾ ਜਾਂ ਕਿਸੇ ਪ੍ਰਕਾਰ ਤੁਸੀਂ ਕੋਈ ਪੇਂਟਿੰਗ ਕਰਦੇ ਹੋ, ਉਹ ਤੁਸੀਂ ਸਾਡਾ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਜ਼ਰੂਰ ਹਿੱਸਾ ਲਓ ਤੇ ਨਾਲ ਨਾਲ ਤੁਸੀਂ ਆਪਣਾ ਕੋਈ ਹੋਰ ਤਰ੍ਹਾਂ ਦਾ ਮਤਲਬ ਕੋਈ ਜੇ ਵੀ ਹੈ ਜ਼ਿੰਦਗੀ ਇੱਕ ਪ੍ਰੋਗਰਾਮ ਸਾਡਾ ਚੱਲ ਰਿਹਾ ਜੀ, ਉਹਦੇ ਵਿੱਚ ਤੁਸੀਂ ਆਪਣੇ ਜ਼ਿੰਦਗੀ ਬਾਰੇ, ਜਿਵੇਂ ਇੱਕ ਰਿਕਸ਼ਾ ਵਾਲੇ ਦੀ ਕੀ ਜ਼ਿੰਦਗੀ ਹੈ, ਪਲੰਬਰ ਵਾਲੇ ਦੀ ਕਿਸ ਤਰ੍ਹਾਂ ਜ਼ਿੰਦਗੀ ਗੁਜ਼ਰਦੀ ਹੈ, ਇੱਕ ਵੈਲਡਰ ਦੀ ਜ਼ਿੰਦਗੀ ਕਿਵੇਂ ਹੈ, ਸਟਰਗਲ ਕਿੰਨਾ ਲੱਗਦਾ ਜ਼ਿੰਦਗੀ ਜੀਣ 'ਚ, ਉਹ ਵੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਤੇ ਜਿਹੜਾ ਇੱਕ ਪ੍ਰੋਗਰਾਮ ਜਿਹੜਾ ਵੀ ਟੈਲੀਕਾਸਟ ਹੁੰਦਾ ਉਹ ਇਸ ਆਪਾਂ ਜਿਹੜੇ ਕਹਿ ਦਈਏ ਉਹ ਕਿਤੇ ਨਾ ਕਿਤੇ ਪਾਵਰ ਆਫ ਵਰਲਡ ਔਰ aone punjabi tv ਤੇ ਟੈਲੀਕਾਸਟ ਕੀਤਾ ਜਾਂਦਾ। ਤਾਂ ਐਸੇ ਪ੍ਰੋਗਰਾਮ ਅਸੀਂ ਤੁਹਾਡੇ ਰੂਬਰੂ ਹੁੰਦੇ ਰਹਾਂਗੇ ਤੇ ਵੱਧ ਤੋਂ ਵੱਧ ਸਾਡੇ ਪ੍ਰੋਗਰਾਮ ਸ਼ੇਅਰ ਕਰਿਆ ਕਰੋ। ਤਦ ਤੱਕ ਮੈਨੂੰ।